ਉੱਤਰਾਖੰਡ ਵਿੱਚੋਂ ਆਪਣੀ ਜਾਨ ਬਚਾ ਕੇ ਵਾਪਸ ਪਰਤੇ ਨਾਭਾ ਦੇ ਭਰਾਵਾਂ ਨੇ Punjab ਸਰਕਾਰ ਤੇ ਰਾਹਤ ਕਾਰਜਾਂ ਸੰਬੰਧੀ ਪੱਖਪਾਤ ਕਰਨ ਦੇ ਦੋਸ਼ ਲਗਾਏ ਨੇ। ਉਹਨਾਂ ਦੋਸ਼ ਲਗਾਇਆ ਹੈ ਕਿ ਇੱਕ ਪਾਸੇ ਤਾਂ Punjab ਸਰਕਾਰ ਵੱਲੋਂ ਹੇਮਕੁੰਟ ਸਾਹਿਬ ਵਿੱਚ ਫਸੇ ਯਾਤਰੀਆਂ ਨੂੰ ਬਚਾਉਣ ਲਈ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਅਤੇ ਦੂਜੇ ਪਾਸੇ ਉੱਥੋਂ Punjab ਸਰਕਾਰ ਦੇ ਹੈਲੀਕਾਪਟਰਾਂ ਜ਼ਰੀਏ ਸਿਰਫ ਸਿਫਾਰਸ਼ੀ ਲੋਕਾਂ ਨੂੰ ਹੀ ਵਾਪਸ ਲਿਆਂਦਾ ਗਿਆ ਹੈ।
ਸੜਕਾਂ ਤੇ ਬੈਠ ਕੇ ਵੀ ਚਾਹ ਦਾ ਕੱਪ 30 ਰੁਪਏ ਦਾ, ਪਰੌਠਾ 100 ਰੁਪਏ ਦਾ, ਮਤਲਬ ਕਦੇ ਸਾਨੂੰ ਮਿਲਦਾ ਸੀ, ਪਰ ਕਿਸੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ ਸਾਨੂੰ। ਸੀ ਪਹਿਲਾ ਹੈਲੀਕਾਪਟਰ ਕਹਿੰਦੇ ਨੇ ਜਿਹੜਾ ਗੋਬਿੰਦ ਧਾਮ ਤੋਂ ਲੈ ਕੇ ਆਇਆ ਨਾ, ਉਹਨਾਂ ਨੇ ਪਹਿਲੇ 40 ਜਿਹੜੇ ਲੈ ਕੇ ਆਇਆ ਉਹ ਸਿਫਾਰਸ਼ੀਆਂ ਨੂੰ ਲੈ ਕੇ ਆਏ ਨੇ, ਜਿਹੜਾ ਦੇ ਨਾਂ ਇੱਥੋਂ ਹੀ ਉਹ ਮਿੱਥ ਕੇ ਲੈ ਕੇ ਗਏ ਸੀ, ਉਹਨਾਂ ਦੇ ਨਾਮ ਬੋਲਦੇ ਸੀ, ਬਾਕੀ ਸੰਗਤ ਨੂੰ ਕੋਈ ਪੁੱਛਦਾ ਨਹੀਂ ਸੀ। ਗੋਬਿੰਦ ਧਾਮ ਤੋਂ ਜਿਹੜੇ 40 ਪਹਿਲੇ ਹੈਲੀਕਾਪਟਰ ਰਾਹੀਂ ਲੈ ਕੇ ਆਏ ਨੇ, ਉਹ 40 ਨੂੰ ਇਹ ਸਿਫਾਰਸ਼ੀ ਬੰਦਿਆਂ ਨੂੰ ਲੈ ਕੇ ਆਏ ਨੇ, ਆਵਾਜ਼ਾਂ ਮਾਰ-ਮਾਰ ਕੇ ਬਾਕਾ ਨਾਂ ਲੈ ਲੈ ਕੇ ਬੁਲਾਉਂਦੇ ਰਹੇ ਨੇ, ਪਰ ਇਹ ਨਹੀਂ ਕਿਸੇ ਨੇ ਦੇਖਿਆ ਵੀ ਜਿਹੜੀ ਸੰਗਤ ਮੂਹਰੇ ਆ ਵੀ ਉਹਨੂੰ ਲੈ ਆਈਏ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।